ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਗੱਲ ਕਰਦੇ ਹਾਂ ਕਿਸਾਨੀ ਅੰਦੋਲਨ ਦੀ, ਠੀਕ ਆ। ਜਿਹੜਾ ਪਹਿਲਾਂ ਕਿਸਾਨੀ ਅੰਦੋਲਨ ਹੋਇਆ ਸੀ, ਉਹਦੇ ਵਿੱਚ ਆਪਣੇ ਕਿੰਨੇ ਕਿਸਾਨ ਦੇ ਜਿਹੜੇ ਵਿਚਾਰੇ ਆਗੂ ਸੀਗੇ ਹਨਾ, ਸ਼ਹੀਦ ਹੋ ਗਏ ਸੀਗੇ ਹਨਾ, ਵੀ ਕਿੰਨਾ ਕੁਝ ਹੋਇਆ ਸੀ, ਕਿੰਨਾ ਕੁਝ ਆਪਾਂ ਪਹਿਲਾਂ ਖੋਇਆ ਹਨਾ। ਜਿਵੇਂ ਪੰਜਾਬ ਦੇ ਮੇਨ ਆਗੂ ਸੀਗੇ ਆਪਣਾ ਬਾਈ ਦੀਪ ਸਿੱਧੂ ਬਾਈ ਜੀ, ਉਹਨਾਂ ਨੂੰ ਵੀ ਖੋਹਤਾ ਸੀ ਹਨਾ। ਵੀ ਪਤਾ ਨਹੀਂ ਕੀ ਕਾਰਨ ਬਣਿਆ ਹਨਾ, ਜਿਹੜਾ ਕੁਝ ਹੋਇਆ ਆਪਣੇ ਨਾਲ ਪੰਜਾਬ ਦਾ ਚੰਗਾ ਉਦੋਂ ਵੀ ਨਹੀਂ ਹੋਇਆ ਸੀ, ਮਾੜਾ ਹੀ ਹੋਇਆ ਸੀ। ਤੇ ਉਹੀ ਸੇਮ ਆਪਾਂ ਗਲਤੀਆਂ ਹੁਣ ਕਰਨ ਜਾ ਰਹੇ ਜਿੰਨੇ ਆਪਣੇ ਪੰਜਾਬ ਵਾਲੇ ਹੈਗੇ ਆ ਹਨਾ। ਮੈਨੂੰ ਚੱਲ ਐਂ ਸੋਚ ਲਿਓ ਵੀ ਇਹਦੀ ਉਮਰ ਛੋਟੀ ਹੈ, ਸ਼ਾਇਦ ਵੀ ਬਕਵਾਸ ਕਰਦਾ। ਚੱਲ ਪੜ੍ਹੇ ਲਿਖੇ ਤਾਂ ਬਈ ਅਸੀਂ ਵੀ ਆ, ਸਾਨੂੰ ਵੀ ਇੰਨੀ ਕੁ ਨੌਲੇਜ ਆ ਗਈ ਦੁਨੀਆਦਾਰੀ ਦੀ, ਵੀ ਸਮਝ ਆ ਗਈ ਹੁਣ ਸਾਨੂੰ ਵੀ ਕੀ ਸਹੀ ਹੈ ਕੀ ਗਲਤ ਆ ਹਨਾ। ਪਹਿਲਾਂ ਆਪਾਂ ਜਦੋਂ ਕਿਸਾਨੀ ਅੰਦੋਲਨ ਚੱਲਿਆ ਸੀ, ਉਦੋਂ ਆਪਾਂ ਕਿੰਨੇ ਉਹ ਆਖਿਆ ਸੀ, ਪਾਰਟੀਆਂ ਨੂੰ ਆਖਿਆ ਸੀ ਵੀ ਪੋਲੀਟਿਕਸ ਵਾਲੇ ਜਿਹੜੇ ਪੋਲੀਟੀਕਲ ਪਾਰਟੀਆਂ ਸੀਗੀਆਂ, ਆਪਾਂ ਆਖਿਆ ਵੀ ਚਾਹੇ ਕੋਈ ਕਾਂਗਰਸੀ ਹੈ, ਚਾਹੇ ਕੋਈ ਅਕਾਲੀ ਹੈ, ਚਾਹੇ ਕੋਈ ਆਮ ਆਦਮੀ ਵਾਲਾ, ਆਪਾਂ ਭਾਈ ਵੜਨ ਨਹੀਂ ਦੇਣਾ ਪੰਜਾਬ 'ਚ, ਠੀਕ ਆ, ਵੀ ਆਪਾਂ ਅੰਦੋਲਨ 'ਚ ਨਹੀਂ ਵੜਨ ਦੇਣਾ। ਆਪਾਂ ਇਹ ਗੱਲ ਕਹਿਤੀ ਸੀ ਸਾਰਿਆਂ ਨੂੰ ਤੇ ਕੋਈ ਵੜਿਆ ਵੀ ਨਹੀਂ। ਚਲੋ ਕੋਈ ਆਇਆ ਅੰਦਰ ਖਾਤੇ ਆਇਆ, ਆਪਦਾ ਜੋ ਕੁਝ ਹੋਇਆ, ਆਪਦੇ ਜਿੰਨਾ ਕੁਝ ਕੀਤਾ, ਚੱਲ ਕਿਸਾਨਾਂ ਲਈ ਤੋਂ ਲੰਗਰ ਲਾਤਾ, ਕਦੇ ਕਾਹਦੀ ਸਹਾਇਤਾ ਕਰਤੀ, ਕਦੇ ਕਿਸੇ ਚੀਜ਼ ਦੀ ਸਹਾਇਤਾ ਕਰਤੀ, ਚਲੋ ਠੀਕ ਸੀ, ਚਲੋ ਜੋ ਵੀ ਹੋਇਆ ਨਾ। ਤੇ ਉਦੋਂ ਮੁੜ ਕੇ ਜਦੋਂ ਪਹਿਲਾਂ ਤਾਂ ਆਪਾਂ ਇੱਕ ਪਾਸੇ ਆਹ ਗੱਲ ਕਹੀ ਜਾਂਦੇ ਹਾਂ ਵੀ ਆਪਾਂ ਤਾਂ ਵੀ ਉਹਨਾਂ ਨੂੰ ਵੜਨ ਦੇਣਾ, ਤੇ ਦੂਜੇ ਪਾਸੇ ਜਦੋਂ ਪੰਜਾਬ 'ਚ ਆ ਗਏ ਸੀ ਹਨਾ, ਆਪਾਂ ਨੂੰ ਲੱਗਿਆ ਕਿਤੇ ਹਾਲਾਤ ਸਾਰੇ ਸਹੀ ਹੋ ਗਏ। ਆਪਾਂ ਕੀ ਕੀਤਾ ਉਦੋਂ ਮੁੜ ਕੇ ਜਿਹੜੀ ਪਾਰਟੀ ਪਾਵਰ ਦੇ ਵਿੱਚ ਆਈ ਹਨਾ, ਆਪਾਂ ਚੱਕ ਕੇ ਝੰਡੇ ਲਾ ਕੇ ਟਰੈਕਟਰਾਂ 10-10 ਫੁੱਟ ਦੀਆਂ ਡਾਂਗਾਂ ਹਨਾ, ਉੱਪਰ ਝੰਡੇ ਚੜ੍ਹਾ ਕੇ ਤੇ ਆਪਾਂ ਮੂਹਰੇ ਮੂਹਰੇ ਰੈਲੀਆਂ ਤੇ ਹਨਾ, ਟਰੈਕਟਰ ਵੱਡੇ ਵੱਡੇ ਲਾ ਕੇ ਮੂਹਰੇ ਆਪਾਂ ਪੂਰੀ ਵਧੀਆ ਰੈਲੀਆਂ ਕੱਢੀਆਂ ਉਹਨਾਂ ਦੀਆਂ। ਆਪਾਂ ਹੀ ਜਿਤਾਇਆ ਉਹਨਾਂ ਨੂੰ, ਕਿਸੇ ਹੋਰ ਨੇ ਥੋੜ੍ਹੀ ਜਿਤਾਇਆ। ਯਾਰ ਜੇ ਆਪਣੇ ਦੇਸ਼ ਦੇ ਨੇਤਾ ਆ, ਆਪਣੇ ਦੇਸ਼ ਦੇ ਕੋਈ ਲੀਡਰ ਆ, ਆਪਣੇ ਜ਼ਿਲ੍ਹੇ ਦਾ ਕੋਈ ਲੀਡਰ ਆ, ਆਪਾਂ ਉਹਨੂੰ ਜਿਤਾਇਆ, ਆਪਾਂ ਹਨਾ ਵੀ ਆਪਾਂ ਮੂਹਰੇ ਆ ਕੇ ਉਹਨੂੰ ਜਿਤਾਇਆ, ਠੀਕ ਆ। ਜੋ ਕੁਛ ਹੈ ਸਾਰਾ ਕੁਛ ਆਪਣੀ ਸਹਿਮਤੀ ਨਾਲ ਹੋਇਆ, ਤੇ ਅੱਜ ਫਿਰ ਆਪਾਂ ਕਿਉਂ ਔਖੇ ਹੋਈ ਜਾਂਦੇ ਆ? ਉਹੀ ਸਿੱਧੂ ਵਾਲੀ ਗੱਲ ਵੀ ਹੁਣ ਆਪਾਂ ਕਿਉਂ ਚੀਕ ਮਾਰਦੇ ਆ ਵੀ ਐਂ ਨਹੀਂ ਹੋ ਰਿਹਾ, ਇਹ ਗਲਤ ਹੋ ਰਿਹਾ। ਯਾਰ ਆਪਣੇ ਪੈਰੀਂ ਸਟਾਰਟ ਹੋ ਰਿਹਾ ਸਭ ਕੁਛ। ਜਾਂ ਤਾਂ ਗੱਲ ਕਲੀਅਰ ਕਰੋ ਵੀ ਯਾਰ ਆਪਾਂ ਕਿਸੇ ਵੀ ਜਿਹੜਾ ਹੁਣ ਚੱਲ ਛੱਡੋ, ਉਹ ਗੱਲ ਵੀ ਛੱਡੋ, ਠੀਕ ਆ। ਜਾਂ ਤਾਂ ਹੁਣ ਜਿਹੜਾ ਲੀਡਰ ਕਹਿੰਦਾ ਲਾਈਵ ਹੋ ਕੇ ਕਹਿੰਦਾ ਜਾਂ ਕਿਸੇ ਮੀਡੀਆ ਮੂਹਰੇ ਆ ਕੇ ਕੋਈ ਲੀਡਰ ਗੱਲ ਕਰਦਾ ਵੀ ਬਈ ਮੈਂ ਪੰਜਾਬ ਦੇ ਨਾਲ ਆ, ਮੈਂ ਪੰਜਾਬ ਦੇ ਕਿਸਾਨਾਂ ਨਾਲ ਲੜੂੰਗਾ, ਕੱਲਾ ਲਾਈਵ ਹੋ ਕੇ ਨਾ ਕਹੇ, ਨਾ ਕਿਸੇ ਮੀਡੀਆ ਸਾਹਮਣੇ ਕਹੇ, ਸਾਡੇ ਨਾਲ ਚੱਲੇ ਸ਼ੰਭੂ ਬਾਰਡਰ ਤੇ, ਠੀਕ ਆ। ਜਿੱਥੇ ਸਾਡੇ ਕਿਸਾਨਾਂ ਦੇ ਪੁੱਤਾਂ ਨੇ ਰਬੜ ਦੀਆਂ ਗੋਲੀਆਂ ਖਾਧੀਆਂ, ਜਿੱਥੇ ਸਾਡੇ ਅੱਥਰੂ ਗੈਸ ਵਾਲੇ ਗੋਲੇ ਵੱਜੇ, ਜਾਂ ਤਾਂ ਸਾਡੇ ਨਾਲ ਖੜੋ, ਝੱਲੋ ਤੁਸੀਂ ਵੀ, ਠੀਕ ਆ। ਜਾਂ ਤਾਂ ਐਂ ਨਾ ਹੋਵੇ ਵੀ ਚਾਰ ਚਾਰ ਤੁਹਾਡੇ ਨਾਲ ਸਿਕਿਉਰਿਟੀ ਗਾਰਡ ਆ ਭਾਈ, ਜਿਉਂ ਗੋਲਾ ਆਇਆ ਨਾਲ ਦੀਆਂ ਤੁਹਾਡੇ ਤੇ ਗਿੱਲੀ ਬੋਰੀ, ਜਦੋਂ ਧੂੰਆਂ ਹਟ ਗਿਆ ਉਹ ਗਿੱਲੀ ਬੋਰੀ ਚੱਕ ਤੇ ਉਦੋਂ ਲੀਡਰ ਸਾਹਿਬ ਫੇਰ ਬਾਹਰ। ਜਾਂ ਤਾਂ ਐਂ ਨਾ ਕਰਿਓ, ਜਿਹੜੀ ਔਖ ਅਸੀਂ ਝੱਲਾਂਗੇ, ਜਾਂ ਤਾਂ ਸੇਮ ਸਾਡੇ ਵਾਲੀ ਔਖ ਝੱਲਿਓ। ਪਰ ਐਂ ਤੁਸੀਂ ਝੱਲ ਨਹੀਂ ਨਾ ਸਕਦੇ। ਤੁਸੀਂ ਬਈ ਉਹੀ ਗੱਲ, ਸਿਲਵਰ ਸਪੂਨ ਲੈ ਕੇ ਪੈਦਾ ਹੋਏ ਹੋ, ਠੀਕ ਆ, ਤੁਹਾਡੇ ਕੋਲ ਪਾਵਰ ਆ, ਵੱਡੀਆਂ ਗੱਡੀਆਂ ਜਾਣਾ ਤੁਸੀਂ, ਜਾਂ ਤਾਂ ਸਾਡੇ ਨੂੰ ਕਦੇ ਮੀਂਹ ਪੈਂਦੇ 'ਚ ਮੋਟਰਸਾਈਕਲ ਹੀ ਨਾ ਚਲਾਇਆ ਹੋਣਾ ਤੁਸੀਂ ਜਿਵੇਂ ਅਸੀਂ ਚਲਾਉਂਦੇ ਹਾਂ, ਜਾਂ ਮੀਂਹ ਪੈਂਦੇ ਕਦੇ ਖੇਤੀਬਾੜੀ ਨਹੀਂ ਨਾ ਕੀਤੀ ਹੋਣੀ ਜਿਵੇਂ ਅਸੀਂ ਕਰਦੇ ਹਾਂ, ਠੀਕ ਆ, ਜਾਂ ਰਾਤਾਂ ਨੂੰ ਜਾਗ ਜਾਗ ਕੇ ਪੂਰੇ ਪੋਹ ਦੇ ਮਹੀਨੇ 'ਚ ਪਾਣੀ ਨਹੀਂ ਲਾਇਆ ਹੋਣਾ ਖੇਤਾਂ 'ਚ, ਇਹ ਸਾਰਾ ਕੁਛ ਅਸੀਂ ਔਕੜਾਂ ਝੱਲੀਆਂ ਹੋਈਆਂ ਬਾਈ ਜੀ, ਠੀਕ ਆ। ਇਹ ਸਾਡੇ ਲੋਕ ਬੇਵਕੂਫ ਆ ਵਿਚਾਰੇ, ਭੋਲੇ ਆ, ਜਿਹੜੇ ਤੁਹਾਡੇ ਮਗਰ ਲੱਗ ਜਾਂਦੇ ਆ। ਜਿਹੜਾ ਪੜ੍ਹਿਆ ਲਿਖਿਆ ਮੂਹਰੇ ਆ ਕੇ ਕਹੇ ਨਾ, ਇੱਕ ਜੋੜ ਇੱਕ ਡਾਹ ਕੇ ਕਹੇ ਤੁਹਾਨੂੰ ਵੀ ਸਾਡੇ ਜਿਹੜੇ ਪੰਜਾਬ ਦੇ ਮਤਲਬ ਮੁੰਡੇ ਆ, ਨਵੀਂ ਯੰਗਸਟਰ ਪੀੜ੍ਹੀ ਸਟਾਰਟ ਹੋ ਰਹੀ ਆ, ਜਾਂ ਤਾਂ ਉਹਨਾਂ ਨੂੰ ਆ ਕੇ ਕਹੇ ਨਾ ਕੋਈ ਸਮਝਾਵੇ, ਉਹ ਤੁਹਾਨੂੰ ਲੱਗਦੇ ਆ ਭੈੜੇ, ਤੁਸੀਂ ਉਹਨਾਂ ਨੂੰ ਮਰਵਾ ਦਿੰਦੇ ਹੋ। ਵੀ ਕੋਈ ਅਕਲ ਦੇਣ ਵਾਲਾ ਨਾ ਜੇ ਪੰਜਾਬ ਨੂੰ, ਜਿੰਨੇ ਸਾਨੂੰ ਅਕਲਾਂ ਦੇਣ ਵਾਲੇ ਸਾਰੇ ਤਾਂ ਮਰਵਾ ਤੇ ਤੁਸੀਂ। ਹੁਣ ਇਕੱਲੇ ਭੋਲੇ ਭਾਲੇ ਰਹਿ ਗਏ ਵਿਚਾਰੇ ਕਿਸਾਨ ਤੇ ਜਾਂ ਸਾਡੇ ਵਰਗੇ ਵਿਚਾਰੇ ਉਹਨਾਂ ਦੇ ਪੜ੍ਹੇ ਲਿਖੇ ਜਵਾਕ ਆ, ਜਿਨ੍ਹਾਂ ਕੋਲ ਕੋਈ ਨੌਕਰੀ ਨਹੀਂ, ਕੋਈ ਕੁਛ ਨਹੀਂ, ਬਸ ਖੇਤੀਬਾੜੀ ਕਰਨ ਜੋਗੇ ਆ ਭਾਈ ਅਸੀਂ ਤਾਂ। ਜਦੋਂ ਅਸੀਂ ਪਰਾਲੀ ਨੂੰ ਅੱਗ ਲਾਉਂਦੇ, ਤੁਸੀਂ ਕਹਿੰਦੇ ਸਾਡੇ ਭਾਈ ਅੱਖਾਂ 'ਚ ਧੂੰਆਂ ਆਉਂਦਾ, ਭਾਈ ਇਹ ਤਾਂ ਵਾਤਾਵਰਨ ਖਰਾਬ ਕਰਦਾ, ਜਾਂ ਉਹ ਕਰਦਾ। ਅੱਜ ਤੁਸੀਂ ਉਹ ਬਾਰਡਰਾਂ 'ਤੇ ਖੜ੍ਹੇ ਅੱਥਰੂ ਗੈਸ ਦੇ ਗੋਲੇ ਸਿੱਟੀ ਜਾਂਦੇ, ਉਹਨਾਂ ਸਾਡੇ ਕਿਸਾਨਾਂ ਦੇ ਜਵਾਕਾਂ 'ਤੇ ਨਹੀਂ ਅਸਰ ਪੈਂਦਾ? ਰਬੜ ਦੀਆਂ ਗੋਲੀਆਂ ਤੁਸੀਂ ਊਂ ਤਾਂ ਬੈਨ ਆ ਵੀ ਚਲਾ ਨਹੀਂ ਸਕਦੇ, ਤੇ ਉਹ ਕਿਸਾਨਾਂ ਦੇ ਮਾਰੀ ਜਾਂਦੇ ਤੁਸੀਂ ਬੱਖੀਆਂ 'ਚ। ਉਹਨਾਂ ਦੇ ਕੀ ਕਸੂਰ ਆ? ਹੱਕ ਮੰਗ ਰਹੇ ਆ ਤਾਂ ਮਾੜੇ ਲੱਗਦੇ ਤੁਹਾਨੂੰ ਇਹ? ਜੇ ਤਾਂ ਤੁਹਾਡੇ ਨਾਲ ਖੜੀਏ ਅਸੀਂ, ਤੁਹਾਡੀ ਸਪੋਰਟ ਕਰੀਏ, ਰੈਲੀਆਂ ਜਾਈਏ ਤੁਹਾਡੇ ਨਾਲ, ਉੱਥੇ ਜਾ ਜਾ ਆਪਦੇ ਝੱਗੇ ਪੜਵਾਈਏ, ਠੀਕ ਆ, ਉੱਥੇ ਜਾ ਜਾ ਜਿਹੜੀ ਸਾਡੇ ਤੇ ਉਹ ਪਾਣੀ ਜਿਹਾ ਵਰਾਉਂਦੇ ਆ, ਮੀਂਹ ਵਰਾ ਦੇ ਨੇ, ਤੁਹਾਡੇ ਨਾਲ ਰੈਲੀ ਜਾਈਏ, ਉਹ ਚੀਜ਼ ਸਭ ਸਹੀ ਆ। ਅੱਜ ਸਾਡੇ ਕਿਸਾਨ ਆਪਦੇ ਹੱਕ ਲੈਣ ਲੱਗ ਗਏ, ਤੁਹਾਨੂੰ ਮਾੜੇ ਲੱਗਣ ਲੱਗ ਗਏ ਇਹ। ਇਹ ਕਿਉਂ ਖੜ੍ਹੇ ਹੋ ਗਏ ਜੀ? ਇਹਨਾਂ ਦਾ ਕੀ ਹੱਕ ਬਣਦਾ? ਇਹ ਅਨਪੜ੍ਹ ਨੇ ਜੀ, ਠੀਕ ਆ। ਉਹ ਬਾਈ ਯਾਰ, ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਆਪਾਂ ਨਾਲ ਖੜ੍ਹ ਕੇ ਲੀਡਰਾਂ ਦੇ ਮਰਵਾਈਏ ਤਾੜੀ। ਹੁਣ ਬਾਈ ਬਣੇ ਚੀਕ ਨਾ ਮਾਰੋ, ਠੀਕ ਆ। ਜਾਂ ਤਾਂ ਆਪਦੇ ਹੱਕਾਂ ਲਈ ਆਪ ਲੜੋ, ਕਿਸੇ ਦੇ ਸਹਾਰੇ ਨਾ ਬਣੋ, ਵੀ ਜਾਂ ਤਾਂ ਕੋਈ ਸਹਾਰਾ ਤੱਕੋ ਨਾ ਵੀ ਉਹ ਸਾਡੇ ਨਾਲ ਆ ਕੇ ਖੜੂਗਾ, ਅਸੀਂ ਫੇਰ ਆ। ਆਪਾਂ ਆਪਦੇ ਰਿਸਕ ਤੇ ਜੋ ਕੁਛ ਕੀਤਾ ਹੁਣ ਤੱਕ ਕੀਤਾ ਗਾ, ਆਪਣੇ ਪਿਓ ਦਾਦਿਆਂ ਦੇ ਨਹੀਂ ਕਿਸੇ ਦੇ ਮੋਢੇ ਧਰ ਕੇ ਚਲਾਈ, ਫਿਰ ਆਪਾਂ ਕਿਉਂ ਸੋਚੀ ਜਾਂਦੇ ਇਹ ਚੀਜ਼ਾਂ? ਅੱਥਰੂ ਗੈਸ ਦੇ ਗੋਲੇ ਵੱਜਦੇ, ਜਿੰਨੇ ਮਾਰਨ ਦੇ ਦੇਖੀ ਜਾਓ, ਕੁਛ ਨਹੀਂ ਹੁੰਦਾ, ਠੀਕ ਆ। ਜਿਹੜਾ ਲੀਡਰ ਮੂਹਰੇ ਆ ਕੇ, ਮੀਡੀਆ ਦੇ ਮੂਹਰੇ ਆ ਕੇ ਜਾਂ ਲਾਈਵ ਹੋ ਕੇ ਕਹਿੰਦਾ ਨਾ, ਘਰੇ ਬੈਠਾ ਰਜਾਈ 'ਚ ਬੈਠਾ ਕਰੀ ਜਾਂਦਾ ਸੀ, ਜਾਂ ਉਹ ਕਰ ਦਾਂਗੇ, ਉਹ ਕਰਦਾ, ਕਿਸਾਨਾਂ ਦੇ ਨਾਲ ਆ ਕੇ ਭਾਈ ਜਾਂ ਤਾਂ ਸਾਡੇ ਨਾਲ ਆ ਖੜ੍ਹ, ਫੇਰ ਅਗਲੀ ਵਾਰੀ ਵੋਟ ਪਾਵਾਂਗੇ, ਨਹੀਂ ਤਾਂ ਨਾ ਪਾਵਾਂਗੇ। ਇੱਕ ਆਹ ਛੋਟੀ 30 ਕੁ ਸਕਿੰਟ ਦੀ ਵੀਡੀਓ ਬਾਹਲੀ ਵਾਇਰਲ ਹੋਈ ਸੀ, ਕਹਿੰਦਾ ਵੀ ਇੱਕ ਆਪਣੇ ਕਿਸਾਨ ਹੀ ਸੀ ਬਾਈ, ਕਹਿੰਦਾ ਵੀ ਹੁਣ ਯਾਰ ਜਿਵੇਂ ਸਾਡੇ ਲਈ ਬੈਰੀਕੇਡ ਲਾ ਤੇ, ਸਾਡੇ ਲਈ ਕੰਡੇ ਵਾਲੀ ਤਾਰਾਂ ਵਿਛਾਤੀਆਂ, ਸਾਡੇ ਅੱਥਰੂ ਗੈਸ ਦੇ ਗੋਲੇ ਮਾਰੇ ਗਏ ਆ, ਜਾਂ ਤਾਂ ਕੋਈ ਕੱਲ੍ਹ ਨੂੰ ਆਪਣੇ ਪਿੰਡ 'ਚ ਕੋਈ ਜ਼ਿਲ੍ਹੇ 'ਚ ਕੋਈ ਐਂ ਲੀਡਰ ਕੋਈ ਵੋਟਾਂ ਮੰਗਣਾ, ਜਾਂ ਤਾਂ ਤੁਸੀਂ ਵੀ ਸੇਮ ਹੀ ਕਰਿਓ, ਸਵਾਦ ਫੇਰ ਆਊ। ਠੀਕ ਆ, ਐਂ ਨਾ ਨਾ ਹੋਵੇ ਉਹਨਾਂ ਦੇ ਫੁੱਲਾਂ ਦਾ ਹਾਰ ਪਾ ਕੇ ਮਾਣ ਸਨਮਾਨ ਕੀਤਾ ਜਾਵੇ, ਲੱਡੂਆਂ ਨਾਲ ਤੋਲੋ ਤੁਸੀਂ। ਸਾਰੀ ਗਲਤੀ ਨੇਤਾ 'ਚ, ਲੀਡਰਾਂ 'ਚ ਵੀ ਨਹੀਂ ਬਈ, ਆਪਣੇ 'ਚ ਵੀ ਬਰਾਬਰ ਗਲਤੀ ਆ। ਗੱਲ ਸਮਝਣ ਵਾਲੇ ਸਮਝ ਲਿਓ ਬਾਈ, ਕੋਈ ਬਾਹਲੀ ਲੰਮੀ ਚੌੜੀ ਗੱਲ ਨਹੀਂ ਕਰਨੀ ਆਪਾਂ, ਠੀਕ ਆ। ਤੇ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ, ਤਾਂ ਕਿ ਹੋਰ ਕਿਸੇ ਕਿਸਾਨਾਂ ਦੇ ਮਾੜੀ ਜਿਹੀ ਖਾਨੇ ਗੱਲ ਪਏ, ਜਿਹੜੇ ਵਿਚਾਰੇ ਆਪਣੇ ਸੰਘੂ ਬਾਰਡਰ ਤੇ ਬੈਠੇ, ਸ਼ੰਭੂ ਬਾਰਡਰ ਤੇ। ਤੇ ਜੇ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ। ਕਈ ਐਂ ਹੁੰਦੇ ਲੀਡਰਾਂ ਦੇ ਬਾਹਲੇ ਚਾਪਲੂਸ ਜਿਹੇ ਹੁੰਦੇ ਆ, ਉਹ ਤਾਂ ਕਮੈਂਟ ਨਾ ਹੀ ਕਰਿਓ, ਦੂਰ ਹੀ ਰਹੋ। ਕਿਤੇ ਐਂ ਕਹੀ ਜਾਓ ਵੀ ਤੂੰ ਤਾਂ ਐਂ ਗਲਤ ਆ, ਘਰੇ ਬੈਠਾ ਬੋਲੀ ਜਾਂਦਾ। ਠੀਕ ਆ, ਧੰਨਵਾਦ ਜੀ।